ਇਹ ਜਿਹੜਾ ਸੰਵਿਧਾਨਿਕ ਤੌਰ ਤੇ ਹੱਕ ਹੁੰਦਾ, ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਇਸ ਪੂਰੀ ਘਟਨਾ ਨੂੰ?
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਐਨ ਐਸ ਏ ਜਿਹੜਾ ਲੱਗਾ ਹੋਇਆ ਹੈ।
ਇਹ ਲੋਕ ਸਭਾ ਦੇ ਵਿੱਚ ਆਵਾਜ਼ ਰੱਖੀ ਗਈ ਵੀ ਇਹ ਸਕੀਮ ਜਿਹੜੀ ਹੈਗੀ ਲਿਆਂਦੀ ਗਈ ਅਗਨੀਵੀਰ, ਅਗਨੀਪਥ, ਜਿਹੜੀ ਬਹੁਤ ਸਾਰੀਆਂ ਚੀਜ਼ਾਂ ਇਹਨੂੰ ਲੈ ਕੇ ਚਰਚਾਵਾਂ ਦੇ ਵਿੱਚ ਹੈਗੀਆਂ ਨੇ ਤੇ ਇਹਨੂੰ ਲੈ ਕੇ ਟਿੱਪਣੀਆਂ ਕਰੀਆਂ ਗਈਆਂ, ਤਾਂ ਅੱਗਿਓਂ ਮੌਜੂਦਾ ਧਿਰ ਦੇ ਵੱਲੋਂ ਇਹ ਜਵਾਬ ਆਉਂਦਾ, ਕਹਿੰਦੇ ਇਹ ਤਾਂ ਸਕੀਮਾਂ ਬਾਕੀ ਮੁਲਕਾਂ ਦੇ ਵਿੱਚ ਵੀ ਲਾਗੂ, ਉੱਥੇ ਤਾਂ ਇਦਾਂ ਦਾ ਰੌਲਾ ਹੈ ਨਹੀਂ, ਇੱਥੇ ਜਾਣਬੁੱਝ ਕੇ ਇਹ ਲੋਕਾਂ ਦੇ ਮਨਾਂ ਦੇ ਵਿੱਚ ਭਰਮ ਪੈਦਾ ਕੀਤਾ ਜਾ ਰਿਹਾ। ਕਿੱਦਾਂ ਦੇਖਦੇ ਹੋ ਤੁਸੀਂ ਇਹ ਜਿਹੜੀ ਲੋਕ ਸਭਾ ਦੇ ਵਿੱਚ ਬਹਿਸ ਹੋਈ ਇਸ ਮਸਲੇ ਤੇ?
ਦੇਖੋ, ਪਹਿਲਾਂ ਤੇ ਇਹ ਗੱਲ ਸਮਝਣੀ ਚਾਹੀਦੀ ਪਏਗੀ ਕਿ ਦੇਖੋ, ਭਾਰਤ ਦਾ ਜਿਹੜਾ ਨਾ ਸਾਡੇ ਬਾਰਡਰ ਜਿਹੜੇ ਤਕਰੀਬਨ ਪੰਦਰਾਂ ਹਜ਼ਾਰ ਕਿਲੋਮੀਟਰ ਬਾਰਡਰ ਹੈ ਇਹ ਹਰ ਤਰ੍ਹਾਂ ਦੀ ਇੱਥੇ ਟ੍ਰੇਨ ਹੈ, ਚਾਹੇ ਦੇਖ ਲਓ ਲਦਾਖ ਦੇ ਵਿੱਚ, ਚਾਹੇ ਜੰਗਲ ਹੋਏ, ਚਾਹੇ ਡੈਜ਼ਰਟਸ ਹੋਣ, ਚਾਹੇ ਪਲੇਨਸ ਹੋਣ, ਔਰ ਇਹ ਸਾਰਾ ਅਲੱਗ ਤਰ੍ਹਾਂ ਦਾ ਸਾਡਾ ਸਿਸਟਮ ਹੈ।
ਜੀ, ਹੂੰ ਜਾਂ ਲੋਕਾਂ ਲਈ ਕਾਨੂੰਨ ਘੜੇ ਜਾਂਦੇ ਆ ਕਾਨੂੰਨ ਘਾੜਿਆਂ ਦੇ ਵੱਲੋਂ, ਤਾਂ ਉੱਥੇ ਫਿਰ ਸ਼ਰੇਆਮ ਝੂਠ ਬੋਲਿਆ ਜਾ ਰਿਹਾ ਫਿਰ।
ਕਿਸੇ ਚੀਜ਼ ਨੂੰ ਕਹਿਣ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ, ਔਰ ਪੋਲੀਟੀਸ਼ੀਅਨ ਜਿਹੜੇ ਨਾ ਉਹ ਬੜੀ ਕਲੇਵਰ ਜਾਤੀ ਹੁੰਦੇ ਨੇ, ਉਹ ਉਹ ਚੀਜ਼ ਕਹਿਣਗੇ ਜੋ ਸਮਝਦੇ ਨੇ ਵੀ ਸ਼ਾਇਦ ਇਹਦੇ ਨਾਲ ਗੁਜ਼ਾਰਾ ਚੱਲ ਜਾਏਗਾ, ਪੂਰੀ ਗੱਲ ਨੂੰ ਕਲੈਰੀਫਾਈ ਨਾ ਕਰਨਾ।
ਕੀ ਇਹ ਅੰਕੜੇ ਦਰੁਸਤ ਨੇ ਕਿ ਇਸੇ ਤਰੀਕੇ ਨਾਲ ਹੋਇਆ ਕਿ Punjab ਦੇ ਅਠਾਰਾਂ ਫੀਸਦੀ ਨੌਜਵਾਨ ਕਿਸੇ ਵੇਲੇ ਭਾਰਤੀ ਆਰਮੀ ਦੇ ਵਿੱਚ ਹੁੰਦੇ ਸੀ ਤੇ ਹੁਣ ਦੋ ਫੀਸਦ ਉਹ ਇੱਕ ਕੋਟਾ ਫਿਕਸ ਕਰ ਦਿੱਤਾ ਗਿਆ ਹੈਗਾ ਜਾਂ ਨੁਕਸਾਨ ਹੋ ਰਿਹਾ ਹੈਗਾ?
ਦੇਖੋ, ਇਹ ਗਵਰਨਮੈਂਟ ਦੀ ਪਾਲਿਸੀ ਹੈ ਕਿ ਗਵਰਨਮੈਂਟ ਨੇ proportionate to the population of a state, ਜਿੰਨੀ ਪ੍ਰੋਪੋਰਸ਼ਨ ਹੈ ਪਾਪੂਲੇਸ਼ਨ ਦੀ।
ਹੂੰ ਸਿੱਖ ਰੈਜੀਮੈਂਟ ਦੇ ਵਿੱਚ ਵੀ ਸਾਨੂੰ ਇਹ ਪਰਮਿਸ਼ਨ ਦਿੱਤੀ ਜਾਵੇ ਕਿ ਅਸੀਂ ਹੋਰ ਸਟੇਟਾਂ ਤੋਂ ਬੰਦੇ ਜਿਹੜੇ ਆ ਉਹ ਭਰਤੀ ਕਰ ਸਕੀਏ, ਤਾਂ ਇਹ ਕੀ ਦਰੁਸਤ ਹੈ ਗੱਲ ਕਿ ਇਹ ਇਹ ਵੱਡੀ ਮਾਰ Punjab ਨੂੰ ਇਸ ਤਰੀਕੇ ਨਾਲ ਵੀ ਹੈਗੀ ਹੈ?
ਤੇ ਗੱਲ ਤਾਂ ਠੀਕ ਹੈ, ਇਹ ਮੰਦਭਾਗੀ ਗੱਲ ਹੈ, ਅਨਫੋਰਚੂਨੇਟ ਗੱਲ ਹੈ ਵੀ ਦੇਖੋ ਨਾ ਤੁਹਾਨੂੰ ਅਫਸਰ ਮਿਲ ਰਹੇ ਨੇ Punjab ਦੇ ਵਿੱਚੋਂ ਜਿਹੜਾ ਜਿਸ ਤਰ੍ਹਾਂ ਦਾ ਸਾਡਾ ਪਹਿਲਾਂ ਹੁੰਦਾ ਸੀ, ਔਰ ਨਾ ਉੱਥੋਂ ਸੋਲਜਰ ਮਿਲ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਦੇਸ਼ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਲਗਾਤਾਰਤਾ ਦੇ ਵਿੱਚ ਹੋ ਰਹੀਆਂ ਤੇ ਸਾਡਾ ਫਰਜ਼ ਬਣਦਾ ਹੈਗਾ ਉਹਨਾਂ ਦੇ ਵਿੱਚ ਕੁਝ ਚੁਣਿੰਦਾ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਜਾਂ ਸਾਡੇ ਨਾਲ ਸਿੱਧੇ ਤੌਰ ਤੇ ਸੰਬੰਧ ਰੱਖਦੀਆਂ ਨੇ, ਉਹਨਾਂ ਬਾਬਤ ਝਾਤ ਮਾਰੀਏ। ਪਿਛਲੇ ਦਿਨਾਂ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਬੜੀਆਂ ਚਰਚਾਵਾਂ ਰਹੀਆਂ, ਕਿਉਂਕਿ ਲੋਕਾਂ ਦੁਆਰਾ ਚੁਣਿਆ ਹੋਇਆ ਇੱਕ ਨੁਮਾਇੰਦਾ, ਉਹਨੂੰ ਸੰਸਦ ਦੇ ਅੰਦਰ ਸਹੁੰ ਨਹੀਂ ਚੁਕਾਈ ਗਈ ਤੇ ਉਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਰੋਸ ਸੀਗਾ। ਅੱਜ ਅੰਮ੍ਰਿਤਪਾਲ ਸਿੰਘ ਨੂੰ ਅਖੀਰ ਦੇ ਵਿੱਚ ਸਹੁੰ ਚੁਕਾ ਦਿੱਤੀ ਗਈ ਹੈ ਤੇ ਇਸ ਸਹੁੰ ਚੁੱਕ ਨੂੰ ਲੈ ਕੇ ਚਰਚਾਵਾਂ ਬੜੀਆਂ ਰਹੀਆਂ। ਕਹਿੰਦੇ ਕਿ ਸੰਵਿਧਾਨਕ ਹੱਕ ਹੁੰਦਾ ਕਿ ਲੋਕ ਆਪਣੇ ਨੁਮਾਇੰਦੇ ਨੂੰ ਸਹੁੰ ਚੁੱਕਦਿਆਂ ਦੇਖ ਸਕਣ, ਪਰ ਬੜੇ ਗੁਪਸ਼ੁਪ ਤਰੀਕੇ ਦੇ ਨਾਲ ਇਸ ਸਹੁੰ ਚੁਕਾਉਣ ਦੀ ਪ੍ਰਕਿਰਿਆ ਨੂੰ ਅੰਜਾਮ ਦਿੱਤਾ ਗਿਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈਗਾ। ਹਾਲਾਂਕਿ ਇੱਕ ਸਵਾਲ ਇਹ ਵੀ ਖੜਾ ਕੀਤਾ ਉਹਨਾਂ ਨੇ, ਕਹਿੰਦੇ ਕਿ ਸੰਵਿਧਾਨ ਨੂੰ ਜਿਹਨੇ ਵਿਅਕਤੀ ਨੇ ਮੰਨ ਹੀ ਲਿਆ ਤੇ ਜਿਸ ਆਧਾਰ ਤੇ ਐਨਐਸਏ ਲਾਈ ਗਈ ਸੀ ਹੁਣ ਉਹ ਆਧਾਰ ਖਤਮ ਹੋ ਜਾਂਦਾ, ਤਾਂ ਇਸ ਮੁਤਲਕ ਹੁਣ ਐਨਐਸਏ ਹਟਾ ਕੇ ਉਸ ਨੁਮਾਇੰਦੇ ਨੂੰ ਲੋਕਾਂ 'ਚ ਵਿਚਰਨ ਦੇਣਾ ਚਾਹੀਦਾ। ਫਿਲਹਾਲ ਕਿਉਂ ਨਹੀਂ ਵਿਚਰਨ ਦਿੱਤਾ ਜਾ ਰਿਹਾ, ਇਸ ਬਾਬਤ ਚਰਚਾ ਕਰਨੀ। ਤੇ ਇੱਕ ਬੜੀ ਅਹਿਮ ਚਰਚਾ ਲੋਕ ਸਭਾ ਦੇ ਵਿੱਚ, ਕਿਉਂਕਿ ਪਿਛਲੇ ਸੈਸ਼ਨ ਦੇ ਦੌਰਾਨ ਜਿਹੜੀਆਂ ਸ਼ੁਰੂਆਤੀ ਟਿੱਪਣੀਆਂ ਅਸੀਂ ਸੁਣੀਆਂ ਉਹਦੇ ਵਿੱਚ ਇੱਕ ਵੱਡੇ ਪੱਧਰ ਤੇ ਅਗਨੀਵੀਰ ਦਾ ਜ਼ਿਕਰ ਬੜਾ ਅਹਿਮ ਰਿਹਾ ਵੀ ਅਸੀਂ ਕਾਂਗਰਸ ਨੇ ਤਾਂ ਸਾਫ਼ ਤੌਰ ਤੇ ਕਹਿ ਦਿੱਤਾ, ਜਿਹੜਾ ਇੱਕ ਇੰਡੀਆ ਗਠਬੰਧਨ ਹੈਗਾ ਉਹਨੇ ਤਾਂ ਸਾਫ਼ ਤੌਰ ਤੇ ਕਹਿਤਾ, ਕਹਿੰਦੇ ਕਿ ਸਾਡੀ ਸਰਕਾਰ ਬਣ ਜਾਂਦੀ ਅਸੀਂ ਇਹ ਸਕੀਮ ਬੰਦ ਕਰ ਦੇਣੀ ਸੀ। ਪਰ ਮੌਜੂਦਾ ਧਿਰ ਜਿਹੜੀ ਸੱਤਾ ਦੇ ਵਿੱਚ ਕਾਬਜ਼ ਹੈਗੀ ਉਹਨੇ ਆਪਣੇ ਤਰੀਕੇ ਨਾਲ ਟਿੱਪਣੀ ਕੀਤੀ ਹੈ, ਕਹਿੰਦੇ ਕਿ ਇਹ ਸਕੀਮਾਂ ਕਈ ਹੋਰ ਮੁਲਕਾਂ ਦੇ ਵਿੱਚ ਵੀ ਲਾਗੂ ਨੇ, ਉੱਥੇ ਤਾਂ ਵਿਰੋਧ ਹੁੰਦਾ ਨਹੀਂ, ਇੱਥੇ ਪਤਾ ਨਹੀਂ ਕਿਉਂ ਵਿਰੋਧ ਕਰੀ ਜਾਂਦੇ ਆ। ਤਾਂ ਤਮਾਮ ਮਸਲੇ ਨੇ ਜਿਨ੍ਹਾਂ ਤੇ ਚਰਚਾ ਕਰਨੀ ਹੈ। ਇਸ ਮੁਤੱਲਕ ਚਰਚਾ ਕਰਨ ਦੇ ਲਈ ਉਚੇਚੇ ਤੌਰ ਤੇ ਸਾਡੇ ਨਾਲ ਕਰਨਲ ਦਲਜੀਤ ਸਿੰਘ ਚੀਮਾ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਫਾਹਿਮ।
ਚੀਮਾ ਸਾਹਿਬ, ਸ਼ੁਰੂਆਤ ਦੇ ਵਿੱਚ ਆਪਾਂ ਥੋੜਾ ਜਿਹਾ ਜ਼ਿਕਰ ਜਿਹੜਾ ਪਹਿਲਾਂ ਖਡੂਰ ਸਾਹਿਬ ਦੀ ਸੀਟ ਦਾ ਕਰ ਲਈਏ। ਅੱਜ ਬੜੇ ਗੁਪਸ਼ੁਪ ਤਰੀਕੇ ਦੇ ਨਾਲ ਉੱਥੋਂ ਚੁਣੇ ਹੋਏ ਨੁਮਾਇੰਦੇ ਨੂੰ ਸਹੁੰ ਚੁਕਾ ਦਿੱਤੀ ਗਈ। ਹਾਲਾਂਕਿ ਲੋਕਾਂ ਦੀ ਮੰਗ ਤਾਂ ਇਹ ਸੀ, ਕਹਿੰਦੇ ਕਿ ਬਾਕੀ ਨੁਮਾਇੰਦਿਆਂ ਵਾਂਗੂ ਚੁਣਿਆ ਹੋਇਆ ਨੁਮਾਇੰਦਾ ਸੀ ਤੇ ਉਹਨੂੰ ਉਸੇ ਸੰਸਦ ਦੇ ਭਵਨ ਦੇ ਅੰਦਰ ਸਹੁੰ ਚੁਕਾਉਣੀ ਚਾਹੀਦੀ ਸੀ, ਤੇ ਅੱਜ ਵੀ ਜੇ ਚੁਕਾਈ ਹੈ ਤਾਂ ਇਸ ਤਰੀਕੇ ਨਾਲ ਲੁਕ ਛੁਪ ਤਰੀਕੇ ਨਾਲ ਚੁਕਵਾਈ ਗਈ ਹੈ ਕਿ ਲੋਕਾਂ ਨੂੰ ਦੇਖਣ ਤੱਕ ਨਹੀਂ ਦਿੱਤਾ ਗਿਆ ਅੰਮ੍ਰਿਤਪਾਲ ਸਿੰਘ ਨੂੰ। ਇਹ ਜਿਹੜਾ ਸੰਵਿਧਾਨਿਕ ਤੌਰ ਤੇ ਹੱਕ ਹੁੰਦਾ, ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਇਸ ਪੂਰੀ ਘਟਨਾ ਨੂੰ?
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਐਨਐਸਏ ਜਿਹੜਾ ਲੱਗਾ ਹੋਇਆ ਹੈ, ਦੂਜੀ ਵਾਰੀ ਐਜ਼ ਅ ਮੈਟਰ ਆਫ fact ਉਹਨਾਂ ਨੇ ਉਸ ਨੂੰ ਐਨਐਸਏ ਨੂੰ ਰਿਵਿਊ ਕਰਨ ਵਾਸਤੇ ਅਪੀਲ ਵੀ ਪਾਈ ਹੋਈ ਹੈ।
ਜੀ, ਜੀ।
ਹੁਣ ਜਿਹੜੇ ਇਨਸਾਨ ਨੇ ਇਹ ਕਿਹਾ ਕਿ ਮੈਂ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕਾਂਗਾ ਔਰ ਉਹਦੇ ਬਾਅਦ ਆਏ ਔਰ ਉਹ ਚੁਕਾ ਵੀ ਦਿੱਤੀ ਗਈ ਇੱਕ ਪ੍ਰੋਪਰ ਪ੍ਰੋਸੀਜਰ ਦੇ ਮੁਤਾਬਕ, ਇਹਦਾ ਮਤਲਬ ਹੈ ਕਿ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਣ ਦੀ ਉਹਨਾਂ ਨੇ ਕਸਮ ਖਾਈ ਹੈ।
ਜੀ।
ਹੁਣ ਜਦੋਂ ਮੈਂਬਰ ਪਾਰਲੀਮੈਂਟ ਹੋ ਗਏ, ਉਹਦੇ ਬਾਅਦ ਉਹਨਾਂ ਨੂੰ ਇੱਕ ਕ੍ਰਿਮੀਨਲ ਦੇ ਤੌਰ ਤੇ ਟਰੀਟ ਕਰਨਾ, ਮੇਰਾ ਖਿਆਲ ਹੈ ਉਹ ਥੋੜਾ ਜਿਹਾ ਗਵਰਨਮੈਂਟ ਨੂੰ ਸੋਚਣਾ ਪਏਗਾ ਕਿ ਉਹਨਾਂ ਨੂੰ ਆਪਣੇ ਇਲਾਕੇ 'ਚ ਜਾਣ ਦੀ, ਖਡੂਰ ਸਾਹਿਬ ਜਾ ਕੇ ਸਿਕਿਉਰਿਟੀ ਰੱਖੋ, ਉਹਨਾਂ ਉੱਤੇ ਨਿਗਰਾਨੀ ਰੱਖੋ, ਬਾਕੀ ਸ਼ਰਤਾਂ ਜਿਹੜੀਆਂ ਤੁਸੀਂ ਐਨਐਸਏ ਦੇ ਨਾਲ ਕੁਝ ਜੁੜੀਆਂ ਹੋਈਆਂ ਨੇ ਉਹਨਾਂ ਦਾ ਜ਼ਰੂਰ ਖਿਆਲ ਕਰੋ, ਉਹਨਾਂ ਬਾਰੇ ਨਹੀਂ ਮੈਂ ਕੁਝ ਕਹਿ ਰਿਹਾ।
ਹੂੰ
ਔਰ ਜੋ ਵੀ ਪਲਾਨ ਹੈ, ਜਿੰਨੇ ਦਿਨ ਦੀ ਮਿਲੀ ਹੈ parole, all that is fine, ਪਰ ਉਹਨਾਂ ਨੂੰ ਜੇ ਆਪਣੇ ਇੱਕ ਵਾਰੀ ਇਲਾਕੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਜਾਏ ਔਰ ਜਦੋਂ ਇੱਕ ਵਾਰੀ ਉਹਨਾਂ ਸੰਵਿਧਾਨ ਦੇ, ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕ ਲਈ, ਤੇ ਉਹਨਾਂ ਨੂੰ ਇੱਕ ਕ੍ਰਿਮੀਨਲ ਤੌਰ ਦੇ ਉੱਤੇ ਟਰੀਟ ਨਾ ਕੀਤਾ ਜਾਏ ਵੀ ਉਹਦੀ ਫੋਟੋ ਨਹੀਂ ਖਿੱਚੀ ਜਾ ਸਕਦੀ, ਉਹਦੇ ਰਿਸ਼ਤੇਦਾਰਾਂ ਦੇ ਨਾਲ ਫੋਟੋ ਨਹੀਂ ਖਿੱਚੀ ਜਾ ਸਕਦੀ, ਉਹ ਆਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ। ਮੇਰਾ ਖਿਆਲ ਹੈ ਇੱਕ ਡੈਮੋਕ੍ਰੇਸੀ ਵਾਸਤੇ ਇਹ ਕੋਈ ਓਨੀ ਹੈਲਦੀ ਚੀਜ਼ ਨਹੀਂ ਹੈ। ਤੂੰ ਕਰਦੀ ਤੇ ਇਹਨੂੰ ਸੋਚਣ ਦੀ ਲੋੜ ਹੈ।
ਜੀ। ਜਿਵੇਂ ਸਰ ਤੁਸੀਂ ਜ਼ਿਕਰ ਕੀਤਾ ਕਿ ਜਿਸ ਵਿਅਕਤੀ ਨੇ ਸੰਵਿਧਾਨ ਦੀ ਸਹੁੰ ਹੀ ਚੱਕ ਲਈ ਤਾਂ ਉਹਦੇ ਤੇ ਆਧਾਰ ਲਾਉਣ ਦਾ ਇਹੀ ਸੀਗਾ ਕਿ ਸੰਵਿਧਾਨ ਦੇ ਖਿਲਾਫ ਵਿਅਕਤੀ ਬੋਲ ਰਿਹਾ ਹੈਗਾ, ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਜਾਂ ਇੰਡੀਅਨ ਪਾਸਪੋਰਟ ਦਾ ਜ਼ਿਕਰ ਆਉਂਦਾ ਸੀਗਾ, ਉਹ ਤਾਂ ਇੱਕ ਟਰੈਵਲ ਡਾਕੂਮੈਂਟ ਹੈਗਾ, ਇਦਾਂ ਦੀਆਂ ਟਿੱਪਣੀਆਂ ਉਹਨਾਂ ਨੇ ਕੀਤੀਆਂ ਸੀ, ਤਾਂ ਉਹਨਾਂ ਨੂੰ ਹੀ ਆਧਾਰ ਬਣਾ ਕੇ ਵੀ ਇਹ ਵਿਅਕਤੀ ਸੰਵਿਧਾਨ ਦੇ ਖਿਲਾਫ ਚੱਲ ਰਿਹਾ ਹੈਗਾ, ਅਖੰਡਤਾ ਨੂੰ ਤੋੜਨ ਦੀਆਂ ਗੱਲਾਂ ਕਰ ਰਿਹਾ ਹੈਗਾ, ਤਾਂ ਉਸੇ ਨੂੰ ਆਧਾਰ ਬਣਾ ਕੇ ਤਾਂ ਐਨਐਸਏ ਲਾਈ ਗਈ ਸੀ। ਤਾਂ ਹੁਣ ਲੱਗਦਾ ਨਹੀਂ ਕਿ ਇੱਥੇ ਦੋਹਰੇ ਮਾਪਦੰਡ ਨਜ਼ਰ ਆ ਰਹੇ ਨੇ ਕਿਤੇ ਨਾ ਕਿਤੇ?
ਇਹ ਅਪੀਲ ਹੈ ਰਿਵਿਊ ਦੀ ਉਹਨਾਂ ਦੀ ਐਨਐਸਏ ਦੇ ਖਿਲਾਫ, ਸ਼ਾਇਦ ਉਹਦੇ ਚ ਉਹਨਾਂ ਨੂੰ ਕਰਨਗੀਆਂ।
ਹੂੰ
ਪੂਰਾ ਇਹ ਹੈ ਕਿ ਉਹਨਾਂ ਦੇ ਜਿਹੜੇ ਵਕੀਲ ਹੋਣਗੇ ਜਾਂ ਜਿਹੜੇ ਉਹਨਾਂ ਦੇ ਬੰਦੇ ਇਸ ਚੀਜ਼ ਕਰਦੇ ਨੇ, ਉਹ ਚੀਜ਼ ਜ਼ਰੂਰ ਇਹ ਲਿਆਉਣਗੇ ਕਿ ਦੇਖੋ ਵੀ ਇੱਕ ਆਦਮੀ ਨੇ ਜਿਹਨੇ ਸਹੁੰ ਚੁੱਕ ਲਈ, ਉਹਦੇ ਬਾਅਦ ਐਨਐਸਏ ਜਿਹੜਾ ਉਹ ਇਨਫਰਕਚੁਅਸ ਹੋ ਜਾਂਦਾ।
ਜੀ
ਉਹਨਾਂ ਨੂੰ ਇਜਾਜ਼ਤ ਦਿਓ, ਹੌਲੀ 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 ਕਰਕੇ ਜੋ ਵੀ ਤੁਸੀਂ ਪਲਾਨ ਬਣਾਉਣਾ ਉਹਦੇ ਮੁਤਾਬਕ ਆਪਣੇ ਏਰੀਆ ਦੇ ਵਿੱਚ ਜਾ ਕੇ ਲੋਕਾਂ ਨੂੰ, ਔਰ ਕੁਝ ਸ਼ਰਤਾਂ ਜਿਹੜੀਆਂ ਨੂੰ ਉਹਦੇ ਉੱਤੇ ਲਗਾਉਣਾ ਚਾਹੁੰਦੇ ਹੋ ਕਿ ਸੰਵਿਧਾਨ ਦੇ ਖਿਲਾਫ ਜਾਂ ਭਾਰਤ ਦੀ ਅਖੰਡਤਾ ਦੇ ਖਿਲਾਫ ਕੋਈ ਐਸੀ ਚੀਜ਼ ਨਹੀਂ ਉਹ ਬੋਲ ਸਕਦੇ, ਉਹ ਸ਼ਰਤ ਰੱਖੋ। ਪਰ ਉਹਦੇ ਬਾਵਜੂਦ ਮੇਰਾ ਖਿਆਲ ਆ ਵੀ ਉਹਨਾਂ ਨੂੰ ਜਾਣ ਦੇਣਾ ਆਪਣੇ ਪਾਰਲੀਮੈਂਟਰੀ ਹਲਕੇ ਦੇ ਵਿੱਚ, ਕਿਉਂਕਿ ਉੱਥੋਂ ਦਾ ਰਿਪਰੈਜ਼ੈਂਟੇਟਿਵ ਦਾ ਮਤਲਬ ਕੀ ਹੋਇਆ?
ਜੀ
ਜੇ ਉਹ ਬੰਦਾ ਰਿਹਾ ਹੀ ਜੇਲ੍ਹ 'ਚ ਤੇ ਉਹ ਕੀ ਕਰੇਗਾ ਆਪਣੇ ਖਡੂਰ ਸਾਹਿਬ ਵਾਸਤੇ? ਇਸ ਕਰਕੇ ਉਹਨਾਂ ਨੂੰ ਉੱਥੇ ਜਾਣ ਦੇਣ ਦੀ ਮੇਰਾ ਮਦਦ ਹੋਣੀ ਚਾਹੀਦੀ ਹੈ।
ਚੀਮਾ ਸਾਹਿਬ, ਹੁਣ ਆਪਾਂ ਜ਼ਿਕਰ ਕਰ ਲਈਏ, ਕਿਉਂਕਿ ਲੋਕ ਸਭਾ ਦਾ ਜ਼ਿਕਰ ਕਰ ਰਹੇ ਹਾਂ ਤਾਂ ਕਿਉਂਕਿ ਖਡੂਰ ਸਾਹਿਬ ਤੋਂ ਆਪਾਂ ਸੰਸਦ ਦਾ ਜ਼ਿਕਰ ਕਰ ਰਹੇ ਸੀ, ਹੁਣ ਲੋਕ ਸਭਾ ਦਾ ਵੀ ਜ਼ਿਕਰ ਕਰ ਲਈਏ। ਤੁਸੀਂ ਕਿਉਂਕਿ ਉਸ ਮਾਹੌਲ ਦੇ ਵਿੱਚ ਰਹੇ ਹੋ, ਖਾਸ ਕਰਕੇ ਪਿਛਲੇ ਦਿਨਾਂ ਦੇ ਵਿੱਚ ਵੀ ਕੁਝ ਘਟਨਾਵਾਂ ਵਾਪਰੀਆਂ ਕਿ ਤਿਰੰਗੇ ਦੇ ਵਿੱਚ ਲਿਪਟ ਕੇ Punjab ਦੇ ਨੌਜਵਾਨ ਇੱਥੇ ਪਹੁੰਚੇ, ਨਮ ਅੱਖਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ, ਪਰ ਇੱਕ ਸ਼ੰਕਾ, ਇੱਕ ਰੋਸ ਜਿਹੜਾ ਕਈ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਸੀਗਾ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਉਸ ਤਰੀਕੇ ਨਾਲ ਨਹੀਂ ਦਿੱਤਾ ਗਿਆ। Punjab ਦੇ ਮੁੱਖ ਮੰਤਰੀ ਨੇ ਵੀ ਸਟੇਟਮੈਂਟਾਂ ਦਿੱਤੀਆਂ, ਤੁਸੀਂ ਵੀ, ਤੁਹਾਡੇ ਵੀ ਧਿਆਨ ਦੇ ਵਿੱਚ ਹੋਣਾ। ਹਾਲਾਂਕਿ ਉਸ ਤੋਂ ਬਾਅਦ ਕੁਝ ਘਟਨਾਵਾਂ ਹੋਰ ਤਰੀਕੇ ਨਾਲ ਆਈਆਂ, ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਜਿਹੜੀ ਆਰਮੀ ਆਣ ਕੇ ਆਖਰੀ ਰਸਮਾਂ ਅਦਾ ਕਰਦੀ ਹੁੰਦੀ ਹੈ, ਆਰਮੀ ਦੇ ਵੱਲੋਂ ਉਹ ਵੀ ਨਹੀਂ ਕੀਤੀਆਂ ਗਈਆਂ, ਤਾਂ ਬੜੇ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕੇ ਪੈਦਾ ਹੋਏ। ਇਸੇ ਚੀਜ਼ ਨੂੰ ਆਧਾਰ ਬਣਾ ਕੇ ਲੋਕ ਸਭਾ ਦੇ ਵਿੱਚ ਆਵਾਜ਼ ਰੱਖੀ ਗਈ ਵੀ ਇਹ ਸਕੀਮ ਜਿਹੜੀ ਹੈਗੀ ਲਿਆਂਦੀ ਗਈ ਅਗਨੀਵੀਰ, ਅਗਨੀਪਥ, ਜਿਹੜੀ ਬਹੁਤ ਸਾਰੀਆਂ ਚੀਜ਼ਾਂ ਇਹਨੂੰ ਲੈ ਕੇ ਚਰਚਾਵਾਂ ਦੇ ਵਿੱਚ ਹੈਗੀਆਂ ਨੇ, ਤੇ ਇਹਨੂੰ ਲੈ ਕੇ ਟਿੱਪਣੀਆਂ ਕਰੀਆਂ ਗਈਆਂ, ਤਾਂ ਅੱਗਿਓਂ ਮੌਜੂਦਾ ਧਿਰ ਦੇ ਵੱਲੋਂ ਇਹ ਜਵਾਬ ਆਉਂਦਾ, ਕਹਿੰਦੇ ਇਹ ਤਾਂ ਸਕੀਮਾਂ ਬਾਕੀ ਮੁਲਕਾਂ ਦੇ ਵਿੱਚ ਵੀ ਲਾਗੂ, ਉੱਥੇ ਤਾਂ ਇਦਾਂ ਦਾ ਰੌਲਾ ਹੈ ਨਹੀਂ, ਇੱਥੇ ਜਾਣਬੁੱਝ ਕੇ ਇਹ ਲੋਕਾਂ ਦੇ ਮਨਾਂ ਦੇ ਵਿੱਚ ਭਰਮ ਪੈਦਾ ਕੀਤਾ ਜਾ ਰਿਹਾ। ਕਿੱਦਾਂ ਦੇਖਦੇ ਹੋ ਤੁਸੀਂ ਇਹ ਜਿਹੜੀ ਲੋਕ ਸਭਾ ਦੇ ਵਿੱਚ ਬਹਿਸ ਹੋਈ ਇਸ ਮਸਲੇ ਤੇ?
ਦੇਖੋ, ਪਹਿਲਾਂ ਤੇ ਇਹ ਗੱਲ ਸਮਝਣੀ ਚਾਹੀਦੀ ਪਏਗੀ ਕਿ ਦੇਖੋ, ਭਾਰਤ ਦਾ ਜਿਹੜਾ ਨਾ ਸਾਡੇ ਬਾਰਡਰ ਜਿਹੜੇ ਤਕਰੀਬਨ ਪੰਦਰਾਂ ਹਜ਼ਾਰ ਕਿਲੋਮੀਟਰ ਬਾਰਡਰ ਹੈ ਇਹ ਹਰ ਤਰ੍ਹਾਂ ਦੀ ਇੱਥੇ ਟ੍ਰੇਨ ਹੈ, ਚਾਹੇ ਦੇਖ ਲਓ ਲਦਾਖ ਦੇ ਵਿੱਚ, ਚਾਹੇ ਜੰਗਲ ਹੋਏ, ਚਾਹੇ ਡੈਜ਼ਰਟਸ ਹੋਣ, ਚਾਹੇ ਪਲੇਨਸ ਹੋਣ, ਔਰ ਇਹ ਸਾਰਾ ਅਲੱਗ ਤਰ੍ਹਾਂ ਦਾ ਸਾਡਾ ਸਿਸਟਮ ਹੈ।
ਜੀ, ਹੂੰ
ਸਾਡੀ ਇਸ ਵੇਲੇ ਆਰਮੀ ਜਿਹੜੀ ਹੈ ਤਕਰੀਬਨ ਮੇਰੇ ਖਿਆਲ ਚ ਘਟ ਕੇ ਗਿਆਰਾਂ ਲੱਖ ਰਹਿ ਗਈ ਹੈ, ਕਿਉਂਕਿ ਤੁਹਾਨੂੰ ਪਤਾ ਹੋਏਗਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਦੋ ਤਿੰਨ ਸਾਲ ਜਿਹੜੀ ਹੈ ਬਾਈ ਤੱਕ ਕੋਈ ਰਿਕਰੂਟਮੈਂਟ ਹੋਈ ਨਹੀਂ ਸੀ, ਪਰ ਲੋਕੀ ਰਿਟਾਇਰ ਤਾਂ ਹੋ ਹੀ ਰਹੇ ਸਨ। ਇਸ ਕਰਕੇ ਟੋਟਲ ਆਰਮੀ ਜਿਹੜੀ ਹੈ ਉਹ ਕਾਫੀ ਘਟ ਗਈ ਹੈ ਔਰ ਇਸ ਕਰਕੇ ਅਸੀਂ ਦੇਖੇ ਨੇ ਕੁਝ ਗੈਪਸ ਵੀ ਨੇ ਬੁੱਕ ਦੇ ਵਿੱਚ, ਜਿਹੜੇ ਟੈਰਰਿਸਟ ਅਟੈਕ ਹੋਣੇ ਸ਼ੁਰੂ ਹੋ ਗਏ ਤਾਂ ਕਈ ਜਗ੍ਹਾ ਰਾਸ਼ਟਰੀ ਰਾਈਫਲ ਤੇ ਦੂਜੀ ਜਗ੍ਹਾ ਦੇ ਉੱਤੇ ਕੁਝ ਗੈਪਸ ਵੀ ਆ ਗਏ ਨੇ, ਕਿਉਂਕਿ ਸਾਡੇ ਕੋਲ ਆਰਮੀ ਘੱਟ ਹੈ ਔਰ ਅਸੀਂ ਮੇਰਾ ਖਿਆਲ ਹੈ ਪੰਜਾਹ ਹਜ਼ਾਰ ਜਿਹੜੇ ਨਾ ਕੋਈ ਸੀਆਰਪੀਐਫ ਤੇ ਦੂਜੀ ਹੋਰ ਜਗ੍ਹਾ ਤੋਂ ਲਿਆ ਕੇ ਹੁਣ ਉਹਨਾਂ ਗੈਪਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਹੂੰ
ਮੇਰਾ ਇਹ ਮੰਨਣਾ ਹੈ ਕਿ ਅਗਨੀਵੀਰ ਸਕੀਮ ਜਿਹੜੀ ਹੈ ਉਹ ਸ਼ਾਇਦ ਪੀਐਮਓ ਤੋਂ ਇੱਕ ਕਿਸਮ ਦੀ ਥੋਪੀ ਗਈ without any pilot project having been run. ਇਹ ਗੱਲ ਠੀਕ ਹੈ ਕਿ ਰਸ਼ੀਆ ਵਰਗੇ ਮੁਲਕਾਂ ਦੇ ਵਿੱਚ ਇਹ ਸਕੀਮ ਹੈ, ਪਰ ਰਸ਼ੀਆ ਇੱਕ ਡਿਫਰੈਂਟ ਤਰ੍ਹਾਂ ਦਾ ਦੇਸ਼ ਹੈ, ਉੱਥੇ ਡਿਫਰੈਂਟ ਤਰ੍ਹਾਂ ਦੀ ਰਿਕੁਆਇਰਮੈਂਟ ਹੈ, ਉੱਥੇ ਟੈਕਨੋਲੋਜੀ ਔਰ ਬਾਕੀ ਏਆਈ ਤੇ ਦੂਜੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ advance weapon system weapon system ਕਿੰਨਾ ਵੀ ਵਧੀਆ, ਗੱਲ ਨਹੀਂ ਭੁੱਲ ਸਕਦੇ ਅਸੀਂ ਕਿ ਉਹਦੇ ਪਿੱਛੇ ਜਿਹੜਾ ਅਸਲੀ ਤਾਕਤ ਉਹ ਸੋਲਜਰ ਦੀ ਹੁੰਦੀ ਹੈ।
ਜੀ।
ਹੁਣ ਉੱਥੇ ਕਿਹੋ ਜਿਹੇ ਹਾਲਾਤ ਨੇ ਰਸ਼ੀਆ ਦੇ ਵਿੱਚ, ਕਿਉਂਕਿ ਉੱਥੇ ਡੈਮੋਕ੍ਰੇਸੀ ਨਹੀਂ ਹੈ ਤੇ ਉੱਥੇ ਕਿਸੇ ਤਰੀਕੇ ਦੇ ਨਾਲ ਉਹ ਚੀਜ਼ ਫੋਰਸ ਕੀਤੀ ਗਈ। ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਦੇਸ਼ ਇੱਕ ਪਾਰਲੀਮੈਂਟਰੀ ਡੈਮੋਕ੍ਰੇਸੀ ਦਾ ਰੂਫਟਾਪ ਦੇ ਉੱਤੋਂ ਇੰਨਾ ਅਸੀਂ ਰੌਲਾ ਪਾਉਂਦੇ ਆ ਕਿ ਅਸੀਂ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਤੇ ਸਾਰਿਆਂ ਨਾਲੋਂ ਵਾਈਬ੍ਰੈਂਟ ਡੈਮੋਕ੍ਰੇਸੀ, ਉਸ ਡੈਮੋਕ੍ਰੇਸੀ ਦੇ ਵਿੱਚ ਉਹ ਨਹੀਂ ਕੀਤਾ ਜਾ ਸਕਦਾ ਜੋ ਰਸ਼ੀਆ ਵਰਗੇ ਦੇਸ਼ ਵਿੱਚ ਕੀਤਾ ਜਾ ਸਕਦਾ।
ਜੀ।
ਪਹਿਲੀ ਗੱਲ ਤਾਂ ਮੈਂ ਇਹ ਦੱਸਾਂ, ਦੇਖੋ ਇਸ ਵੇਲੇ ਤਕਰੀਬਨ ਦੋ ਤਿੰਨ ਲੱਖ ਸੋਲਜਰਸ ਓਵਰਆਲ ਆਰਮੀ ਦੇ ਵਿੱਚ ਸਾਡੇ ਕੋਲ ਘੱਟ ਹੈ, ਜਿਹੜਾ ਅਸੀਂ ਦੇਖ ਰਹੇ ਹਾਂ ਕਿ ਓਪਸ਼ਨਲ ਜਗ੍ਹਾ ਦੇ ਉੱਤੇ ਔਰ ਟ੍ਰੇਨਿੰਗ ਦੇ ਉੱਤੇ ਅਸਰ ਪੈ ਰਿਹਾ ਹੈ।
ਜੀ।
ਤਕਰੀਬਨ ਇੱਕ ਲੱਖ ਵੀਹ ਹਜ਼ਾਰ ਅਗਨੀਵੀਰ ਜਿਹੜੇ ਨੇ ਆਲਰੇਡੀ ਅਸੀਂ ਰਿਕਰੂਟ ਕਰ ਰਹੇ ਨੇ, ਕੁਝ ਟ੍ਰੇਨਿੰਗ ਸੈਂਟਰ ਦੇ ਵਿੱਚ ਨੇ, ਕੁਝ ਜਿਹੜੇ ਨੇ ਆਪਰੇਸ਼ਨ ਡਿਊਟੀ ਦੇ ਉੱਤੇ ਲੱਗੇ ਹੋਏ ਨੇ। ਤੇਰਾਂ ਉਹਨਾਂ ਵਿੱਚੋਂ ਸ਼ਹੀਦ ਹੋ ਗਏ ਨੇ।
ਜੀ।
ਹੁਣ ਇਹ ਸ਼ਹੀਦ ਹੋਏ ਨੇ ਜਿਨ੍ਹਾਂ ਨੂੰ ਮੈਂ ਸ਼ਹੀਦ ਕਹਿ, ਮੇਰਾ ਖਿਆਲ ਹੈ ਕਿ ਸਾਡਾ ਸਿਸਟਮ, ਸਾਡੀ ਕਨਸਟੀਟਿਊਸ਼ਨ, ਸਾਡਾ ਜਿਹੜਾ ਉਹ ਅਸੀਂ ਉਹਨੂੰ ਗਵਰਨਮੈਂਟ ਜਿਹੜੀ ਹੈ ਉਹ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੀ, ਉਹ ਉਹਨਾਂ ਨੂੰ ਐਕਸ ਸਰਵਿਸਮੈਨ ਵੀ ਨਹੀਂ ਮੰਨੇਗੀ ਜਦੋਂ ਰਿਟਾਇਰ ਹੋ ਕੇ।
ਹੂੰ
ਹੁਣ ਇਹਦੇ 'ਚ ਇਹ ਠੀਕ ਹੈ ਜੋ ਰਾਜਨਾਥ ਸਿੰਘ ਜੀ ਨੇ ਕਿਹਾ ਵੀ ਇੱਕ ਕਰੋੜ ਦੀ ਰਾਸ਼ੀ ਜਿਹੜੀ ਹੈ ਟੋਟਲ ਦਿੱਤੀ ਜਾਂਦੀ ਹੈ, ਪਰ ਉਹ ਇੱਕ ਕਰੋੜ ਦੀ ਬ੍ਰੇਕਅਪ ਕੀ ਹੈ? ਇੱਕ ਕਰੋੜ ਦੇ ਵਿੱਚੋਂ ਤੁਸੀਂ ਅਠਤਾਲੀ ਲੱਖ ਜਿਹੜਾ ਉਹ ਤੇ ਆਰਮੀ ਗਰੁੱਪ ਇੰਸ਼ੋਰੈਂਸ ਆਉਂਦਾ ਔਰ ਚੁਤਾਲੀ ਲੱਖ ਜਿਹੜਾ ਉਹ ਐਕਸ ਗ੍ਰੇਸ਼ੀਆ ਦਿੱਤਾ ਜਾਂਦਾ ਹੈ ਔਰ ਅੱਠ ਲੱਖ ਜਿਹੜਾ ਨਾ ਉਹ ਬੈਟਲ ਕੈਜੂਅਲਟੀ ਵੈਲਫੇਅਰ ਫੰਡ ਹੁੰਦਾ।
ਜੀ,
ਇਹ ਕਰਕੇ ਇੱਕ ਕਰੋੜ ਤੇ ਬਣਦਾ ਹੈ, ਪਰ ਇਹ ਇੱਕ ਕਰੋੜ ਤੇਰਾਂ ਵਿੱਚੋਂ ਕਿੰਨੇ ਬੰਦਿਆਂ ਨੂੰ ਮਿਲਿਆ?
ਹੂੰ
ਇੱਕ ਨੂੰ ਇਸ ਵੇਲੇ ਤੱਕ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਤੇਰਾਂ ਵਿੱਚੋਂ ਇੱਕ ਜਿਹੜਾ ਸ਼ਹੀਦ ਹੋਇਆ ਸੀ ਉਹਨੂੰ ਅਜੇ ਤੱਕ ਪੂਰਾ ਪੈਸਾ ਮਿਲਿਆ।
ਹੂੰ ਜੀ
ਮੈਂ ਕਈ ਇੰਟਰਵਿਊ ਇਹਦੇ ਉੱਤੇ ਦੇਖੇ ਨੇ WhatsApp ਦੇ ਉੱਤੇ, ਪੇਰੈਂਟਸ ਦੇ, ਉਹਨਾਂ ਦੇ ਰਿਸ਼ਤੇਦਾਰਾਂ ਦੇ, ਇਹ ਕਹਿੰਦੇ ਆ ਕਿ ਸਾਨੂੰ ਅਜੇ ਤੱਕ ਕੁਝ ਨਹੀਂ ਮਿਲਿਆ ਜੀ ਸਾਡੀ ਉਹ।
ਜੀ।
ਇਸ ਕਰਕੇ ਮੈਂ ਸਮਝਦਾ ਇੱਕ ਤੇ ਦੋਵਾਂ ਦੇ ਸੋਲਜਰ ਇੱਕ ਆਰਮੀ ਦੇ ਵਿੱਚ ਦੋ ਅਲੱਗ-ਅਲੱਗ ਸਿਸਟਮ, ਉਹ ਇਸ ਤਰ੍ਹਾਂ ਕੰਮ ਨਹੀਂ ਕਰ ਸਕਦੇ।
ਹੂੰ ਜੀ।
ਇੱਕ ਸੋਲਜਰ ਜਿਹੜਾ ਰੈਗੂਲਰ ਸੋਲਜਰ ਸ਼ਹੀਦ ਹੁੰਦਾ ਹੈ ਤੇ ਬੜੀ ਅੱਛੀ ਗੱਲ ਹੈ ਜੇ ਉਹਨੂੰ ਦੋ ਪੁਆਇੰਟ ਕੁਝ ਕਰੋੜ ਦਿੱਤਾ ਜਾਂਦਾ। ਜੇ ਪਹਿਲੇ ਦਿਨ ਇੱਕ ਰੈਗੂਲਰ ਸੋਲਜਰ ਸ਼ਹੀਦ ਹੋ ਜਾਂਦਾ ਹੈ ਤੇ ਉਹਨੂੰ ਪੰਦਰਾਂ ਸਾਲ ਵਾਸਤੇ ਉਹਦੀ ਉਹ ਸੈਲਰੀ ਮਿਲਦੀ ਰਹੇ, ਉਹਦੇ ਬਾਅਦ ਪੈਨਸ਼ਨ ਮਿਲਦੀ ਹੈ, ਉਹਦੇ ਬਾਅਦ ਉਹਦੇ ਬੱਚਿਆਂ ਨੂੰ ਕਈ ਤਰ੍ਹਾਂ ਦੀ ਫੈਸਿਲਿਟੀਜ਼ ਮਿਲਦੀਆਂ ਨੇ, ਸਭ ਕੁਝ ਮਿਲਦਾ ਬੜੀ। ਪਰ ਜੇ ਅਗਨੀਵੀਰ ਪਹਿਲੇ ਦਿਨ ਸ਼ਹੀਦ ਹੋ ਜਾਂਦਾ ਹੈ ਤੇ ਉਹਨੂੰ ਸਿਰਫ ਚਾਰ ਸਾਲ ਦੀ ਉਹਨੂੰ ਕੁਝ ਸੈਲਰੀ, ਉਹਦੇ ਬਾਅਦ ਨਾ ਬੈਨੀਫਿਟ।
ਜੀ
ਦੇਖੋ, ਅਗਨੀਵੀਰ ਕਿ ਚਾਰ ਸਾਲ ਉਹ ਕੰਮ ਕਰਦਾ ਹੈ, ਇਸ ਕਰਕੇ ਉਹਨੂੰ ਐਕਸ ਸਰਵਿਸਮੈਨ ਦਾ ਕੋਈ ਵੀ ਬੈਨੀਫਿਟ, ਜਿਹੜੇ ਆਮ ਐਕਸ ਸਰਵਿਸਮੈਨ, ਮੈਂ ਵੀ ਐਕਸ ਸਰਵਿਸਮੈਨ ਆ, ਕਿ ਕਈ ਚੀਜ਼ਾਂ ਨੇ, ਚਾਹੇ ਉਹ ਐਜੂਕੇਸ਼ਨ, ਬੱਚਿਆਂ ਨੂੰ ਹਸਪੀਟਲ ਦੀ ਕੋਈ ਟ੍ਰੀਟਮੈਂਟ ਦੀ ਫੈਸਿਲਿਟੀ ਹੋਏ ਜਾਂ ਕੈਂਟੀਨ ਦੀ ਫੈਸਿਲਿਟੀ ਹੋਏ ਜਾਂ ਦੂਜੀਆਂ ਫੈਸਿਲਿਟੀ ਜਿਹੜੀਆਂ ਮਿਲਦੀਆਂ ਨੇ ਆਮ ਐਕਸ ਸਰਵਿਸਮੈਨ ਨੂੰ, ਉਹ ਅਗਨੀਵੀਰ ਨੂੰ ਨਹੀਂ ਮਿਲਦੀਆਂ।
ਹੂੰ
ਦੂਜੀ ਗੱਲ ਸਮਝਣ ਵਾਲੀ ਇਹ ਹੈ, ਹਾਂਜੀ,
ਚੀਮਾ ਸਾਹਿਬ, ਇਹ ਮੈਂ ਮੈਂ ਇੱਥੇ ਇੱਕ ਥੋੜਾ ਜਿਹਾ ਸਵਾਲ ਲੈਂਦਾ ਚਲਾਂ। ਜਿਸ ਤਰੀਕੇ ਦੇ ਹਾਲਾਤ ਨੇ, ਜਿਸ ਤਰੀਕੇ ਨਾਲ ਸੰਸਦ ਦੇ ਅੰਦਰ ਤਾਂ ਸਾਫ਼ ਇਹ ਕਿਹਾ ਜਾ ਰਿਹਾ, ਫਿਰ ਅਸੀਂ ਮੰਨ ਲਈਏ ਕਿ ਸੰਸਦ ਦੇ ਅੰਦਰ, ਜਿਸ ਨੂੰ ਅਸੀਂ ਸਭ ਤੋਂ ਪਵਿੱਤਰ ਸਦਨ ਮੰਨਦੇ ਹਾਂ, ਜਿੱਥੇ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਦੀ ਕਿਸਮਤ ਦੇ ਫੈਸਲੇ ਇੱਕ ਹਿਸਾਬ ਨਾਲ ਹੁੰਦੇ ਆ ਜਾਂ ਲੋਕਾਂ ਲਈ ਕਾਨੂੰਨ ਘੜੇ ਜਾਂਦੇ ਆ ਕਾਨੂੰਨ ਘਾੜਿਆਂ ਦੇ ਵੱਲੋਂ, ਤਾਂ ਉੱਥੇ ਫਿਰ ਸ਼ਰੇਆਮ ਝੂਠ ਬੋਲਿਆ ਜਾ ਰਿਹਾ ਫਿਰ?
ਕਿਸੇ ਚੀਜ਼ ਨੂੰ ਕਹਿਣ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਔਰ ਪੋਲੀਟੀਸ਼ੀਅਨ ਜਿਹੜੇ ਨਾ ਉਹ ਬੜੀ ਕਲੈਵਰ ਜਾਤੀ ਹੁੰਦੇ ਨੇ, ਉਹ ਉਹ ਚੀਜ਼ ਕਹਿਣਗੇ ਜੋ ਸਮਝਦੇ ਨੇ ਵੀ ਸ਼ਾਇਦ ਇਹਦੇ ਨਾਲ ਗੁਜ਼ਾਰਾ ਚੱਲ ਜਾਏਗਾ, ਪੂਰੀ ਗੱਲ ਨੂੰ ਕਲੈਰੀਫਾਈ ਨਾ ਕਰਨਾ।
ਹੂੰ
ਜਿਵੇਂ ਮੈਂ ਪੂਰੀ ਗੱਲ ਕਲੈਰੀਫਾਈ ਕੀਤੀ ਹੈ, ਇਸ ਤਰ੍ਹਾਂ ਦਾ ਖਿਆਲ ਹੈ ਬੜਾ ਅੱਛਾ ਹੁੰਦਾ ਜੇ ਰਾਜਨਾਥ ਸਿੰਘ ਜੀ ਪੂਰੇ ਡਿਟੇਲ ਦੇ ਵਿੱਚ ਹਰ ਚੀਜ਼ ਬੜੀ ਕਲੀਅਰ ਕਰਕੇ ਦੱਸਦੇ ਵੀ ਇਹ ਇਸ ਤਰ੍ਹਾਂ ਹੁੰਦਾ ਹੈ ਔਰ ਸਾਡਾ ਰੈਗੂਲਰ ਸੋ ਉਹਨੂੰ ਅਸੀਂ ਇਹ ਦਿੰਦੇ ਆ, ਇਹਨਾਂ ਸੋਲਜਰ ਨੂੰ ਅਸੀਂ ਇਹ ਦਿੰਦੇ ਆ ਔਰ ਇਹਨਾਂ ਵਾਸਤੇ ਅਸੀਂ ਇਹ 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 ਫੈਸਿਲਿਟੀ। ਇਹਦੇ ਵਿੱਚ ਹੁਣ ਦੱਸਣ ਸ਼ਰਮ ਵਾਲੀ ਗੱਲ ਹੈ, ਜੇ ਸ਼ਰਮ ਆ ਰਹੀ ਹੈ, ਬਸ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ, ਅਸੀਂ ਉਹਨੂੰ ਐਕਸ ਸਰਵਿਸਮੈਨ ਦਾ ਦਰਜਾ ਨਹੀਂ ਦਿੰਦੇ। ਇਸੀ ਇੱਕੋ ਹੀ ਜਿਹੜਾ ਪੁਆਇੰਟ ਜਿਹੜਾ ਸ਼ਾਇਦ ਥੋੜਾ ਜਿਹਾ ਇਹਦੀ ਫੇਵਰ 'ਚ ਜਾਂਦਾ, ਉਹ ਇਹ ਹੈ ਕਿ ਸੱਤਰ ਪਰਸੈਂਟ ਡਿਫੈਂਸ ਦਾ ਬਜਟ ਜਿਹੜਾ ਸੀ ਉਹ ਚਲਾ ਜਾਂਦਾ ਹੈ ਇਹਦੇ ਵਿੱਚ, ਪੈਨਸ਼ਨ ਸਕੀਮ ਵਿੱਚ।
ਜੀ।
ਪਰ O R O P ਜਿਹੜੀ ਹੈ, ਪੈਨਸ਼ਨ ਤਾਂ ਦੂਜੇ ਲੋਕਾਂ ਦੀ ਵੀ ਵਧੀ ਹੈ, ਇਹ ਨਹੀਂ ਸਿਰਫ O R O P ਨਾਲ ਸੋਲਜਰ ਦੀ ਪੈਨਸ਼ਨ ਵਧੀ ਹੈ।
ਹੂੰ
ਪਲੀਜ਼ ਇਹ ਅੰਡਰਸਟੈਂਡ ਕਰੋ, ਕਿਉਂਕਿ ਲਾਈਫ ਟਾਈਮ ਜਿਹੜਾ ਆਮ ਆਦਮੀ ਦੀ ਲਾਂਜੀਵਿਟੀ ਉਹ ਲੰਬੀ ਹੋ ਰਹੀ ਹੈ ਉਮਰ, ਤੇ ਇਸ ਕਰਕੇ ਪੈਨਸ਼ਨ ਜਿਹੜੀ ਹੈ ਉਹ ਤਾਂ ਦੂਜੇ ਲੋਕ ਜਿਹੜੇ ਨੇ ਉਹਨਾਂ ਦਾ ਵੀ ਪੈਨਸ਼ਨ ਦੇ ਉੱਤੇ ਅਸਰ ਪਿਆ, ਉਹ ਵੀ ਜ਼ਿਆਦਾ ਦੇਰ ਤੱਕ।
ਪੈਨਸ਼ਨਾਂ ਤਾਂ ਸਰ ਸਾਫ਼ ਸਾਫ਼ ਤੌਰ ਤੇ ਜੇ ਅਸੀਂ ਸਮਝਣਾ ਹੋਵੇ ਤਾਂ ਜਿਹੜੇ ਐਮਪੀ ਐਮਐਲਏ ਨੇ ਉਹਨਾਂ ਦੀਆਂ ਪੈਨਸ਼ਨਾਂ ਦੇ ਵਿੱਚ ਵੀ ਕਹਿੰਦੇ ਬੜੇ ਇਜ਼ਾਫੇ ਹੋ ਰਹੇ ਨੇ ਅੱਜ ਕੱਲ੍ਹ। ਕੁਝ Punjab ਦੀਆਂ ਵੀ ਚਰਚਾਵਾਂ ਚੱਲ ਰਹੀਆਂ ਤੇ ਲੋਕ ਸਭਾ ਦੇ ਵਿੱਚ ਵੀ ਚੱਲ ਰਹੀਆਂ ਨੇ ਇਸੇ ਤਰੀਕੇ ਦੀਆਂ ਚਰਚਾਵਾਂ।
ਹਾਂ, ਉਹ ਤਾਂ ਤੁਹਾਨੂੰ ਪਤਾ ਹੈ ਵੀ ਸਿਆਸੀ ਆਦਮੀ ਜਿਹੜੇ ਨੇ ਉਹ ਆਪਣੇ ਵਾਸਤੇ ਹੋਰ ਅਲੱਗ ਚੀਜ਼ਾਂ ਜਿਹੜੀਆਂ ਉਹਨਾਂ ਦੀ ਪਾਰਟੀ ਆਈਡੀਓਲੋਜੀ ਅਲੱਗ ਹੋ ਜਾਂਦੀ ਹੈ, ਪਰ ਜਦੋਂ ਆਪਣਾ ਫਾਇਦਾ ਕੋਈ ਉਠਾਉਣਾ ਹੋਏ, ਇਹ ਇਹ ਕੋਈ ਲੌਜਿਕ ਹੈ ਕਿ ਤੁਸੀਂ ਥੋੜੇ ਦਿਨਾਂ ਵਾਸਤੇ, ਇੱਕ ਦਿਨ ਵਾਸਤੇ ਵੀ ਕੋਈ ਬੰਦਾ ਪਾਰਲੀਮੈਂਟ ਦਾ ਮੈਂਬਰ ਬਣੇ ਜਾਂ ਐਮਐਲਏ ਬਣੇ ਤੇ ਉਹਨੂੰ ਪੈਨਸ਼ਨ ਮਿਲ ਜੇ?
ਹੂੰ
ਇਹ ਬਿਲਕੁਲ ਬੇਵਕੂਫੀ ਹੈ ਨਾ। ਪਰ ਇਹ ਹੈ ਇੱਥੇ ਤੁਸੀਂ ਚਾਰ ਸਾਲ ਦੇ ਬਾਅਦ ਉਹਨੂੰ ਐਕਸ ਸਰਵਿਸਮੈਨ ਨਹੀਂ ਮੰਨਦੇ, ਉਹਨੂੰ ਪੈਨਸ਼ਨ ਨਹੀਂ ਦਿੰਦੇ ਤੁਸੀਂ ਚਾਰ ਸਾਲ ਕਰਨ ਦੇ ਬਾਅਦ।
ਜੀ
ਦੂਜਾ ਜਿਹੜਾ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਹਰਦੀਪ ਸਿੰਘ ਜੀ, ਉਹ ਇਹ ਹੈ ਕਿ ਕੀ ਤੁਸੀਂ ਚਾਰ ਸਾਲ ਦੇ ਵਿੱਚ ਛੇ ਮਹੀਨੇ ਦੀ ਟ੍ਰੇਨਿੰਗ ਲਗਾ ਕੇ ਇਹੋ ਜਿਹਾ ਸੋਲਜਰ ਬਣਾ ਲੈਂਦੇ ਹੋ ਕਿ ਉਹ ਸੋਲਜਰ ਆਪਣੇ ਦੇਸ਼ ਵਾਸਤੇ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਏ?
ਜੀ ਹੂੰ
ਉਹਦੀ ਟ੍ਰੇਨਿੰਗ ਜਿਹੜੀ ਹੈ ਉਹ ਪੱਕੀ ਨਹੀਂ ਹੁੰਦੀ। ਟ੍ਰੇਨਿੰਗ ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਵੀ ਛੇ ਮਹੀਨੇ ਤੁਸੀਂ ਵੈਪਨ ਸਿਸਟਮ ਦੀ ਜਾਂ ਦੂਜਿਆਂ ਦੀ ਟ੍ਰੇਨਿੰਗ ਲੈ ਲਈ ਤੇ ਉਹ ਤੁਹਾਡੀ ਟ੍ਰੇਨਿੰਗ ਕੰਪਲੀਟ ਹੋ ਗਈ।
ਜੀ।
ਟ੍ਰੇਨਿੰਗ ਉਹ ਹੁੰਦੀ ਹੈ ਕਿ ਜਿਹੜੇ ਸੋਲਜਰ ਦੇ ਨਾਲ ਜਾ ਕੇ ਉਹਨੇ ਲੜਾਈ ਦੇ ਵਿੱਚ ਲੜਨਾ ਹੈ, ਉਹਦੇ ਨਾਲ ਉਹਦਾ ਕਿਸ ਤਰ੍ਹਾਂ ਦਾ ਉਹਦਾ ਤਾਲਮੇਲ ਕਿਸ ਤਰ੍ਹਾਂ ਦਾ ਹੈ, ਉਹਦਾ ਕਿਸ ਤਰ੍ਹਾਂ ਨਾਲ ਉਹ ਇਕੱਠੇ ਕਿਵੇਂ ਰਹਿ ਕੇ ਇੱਕ ਦੂਜੇ ਵਾਸਤੇ।
ਤਾਲਮੇਲ ਹੈਗਾ,
ਇਸੀ ਸੋਲਜਰ ਇਕੱਠੇ ਸਪੋਰਟਸ ਖੇਡਦੇ ਨੇ, ਕੰਪੀਟੀਟਿਵ ਐਗਜ਼ਾਮ ਕਈ ਤਰ੍ਹਾਂ ਦੀ ਕੰਪੀਟੀਸ਼ਨ ਹੁੰਦੇ ਨੇ, ਉਹਨਾਂ 'ਚ ਹਿੱਸਾ ਲੈਂਦੇ ਨੇ, ਦਿਨ ਰਾਤ ਇਕੱਠੇ ਖਾਣਾ ਪੀਣਾ ਰਹਿਣਾ, ਇੱਕ ਦੂਜੇ ਵਾਸਤੇ ਜਾਨ ਦੇਣ ਵਾਸਤੇ ਤਿਆਰ ਹੋ ਜਾਣਾ।
ਹੂੰ
ਜਦੋਂ ਲੜਾਈ ਜਾਂਦੇ ਨੇ ਤੇ ਉਦੋਂ ਉਹ ਭਾਵਨਾ ਜਿਹੜੀ ਹੈ, ਦੇਸ਼ ਭਾਵਨਾ ਤੇ ਇੱਕ ਦੂਜੇ ਵਾਸਤੇ ਬੱਡੀ ਦੀ ਭਾਵਨਾ ਜਿਹੜੀ ਹੈ, ਉਹ ਬਹੁਤ ਸਟਰੋਂਗ ਹੋ ਜਾਂਦੀ ਹੈ।
ਬਿਲਕੁਲ।
ਇਹ ਇਹਦੇ ਵਾਸਤੇ ਚਾਰ ਸਾਲ ਕਾਫੀ ਨਹੀਂ, ਕਿਉਂਕਿ ਤਿੰਨ ਸਾਲ ਦੇ ਬਾਅਦ ਛੇ ਮਹੀਨੇ ਦੀ ਟ੍ਰੇਨਿੰਗ ਦੇ ਵਿੱਚੋਂ ਬਿਜ਼ੀ ਰਿਹਾ, ਉਦੋਂ ਉਹਨੂੰ ਪਤਾ ਨਹੀਂ। ਉਹਦੇ ਬਾਅਦ ਜਦੋਂ ਤਿੰਨ ਸਾਲ ਪੂਰੇ ਹੋਏ ਤੇ ਉਹਨੂੰ ਇਹ ਚਿੰਤਾ ਖਾਣੀ ਸ਼ੁਰੂ ਹੋ ਗਈ ਵੀ ਮੈਂ ਉਹ ਪੱਚੀ ਪਰਸੈਂਟ ਆਵਾਂਗਾ ਕਿ ਨਹੀਂ ਆਵਾਂਗਾ, ਹੈਨਾ?
ਹੂੰ
ਉਹਦੇ ਨਾਲ ਉਹ ਅੰਡਰ ਟੈਨਸ਼ਨ ਔਰ ਆਪਣਾ ਫਿਊਚਰ ਸੋਚਣਾ ਸ਼ੁਰੂ ਕਰ ਦਿੰਦਾ।
ਜੀ।
ਜਿਹੜਾ ਸਰਵਿਸ ਵੀਹ ਸਾਲ ਕਰਦਾ ਜਵਾਨ, ਉਹ ਤੇ ਸ਼ਾਇਦ ਲਾਸਟ ਦੇ ਦੋ ਸਾਲਾਂ ਵਾਸਤੇ ਇੱਕ ਸਾਲ ਸੋਚੇਗਾ ਆਪਣਾ ਫਿਊਚਰ।
ਹੂੰ
ਇਹ ਤਾਂ ਚੌਥੇ ਸਾਲ ਜਿਹੜਾ ਉਹ ਲਾਸਟ ਈਅਰ ਹੈ ਉਹਦਾ, ਉਦੋਂ ਹੀ ਵਿਚਾਰਾ ਵਰੀਡ ਹੋ ਜਾਂਦਾ ਵੀ ਮੇਰਾ ਫਿਊਚਰ ਕੀ ਹੋਏਗਾ, ਮੈਂ ਕੱਲ ਜਾ ਕੇ ਕੀ ਕਰਾਂਗਾ।
ਜੀ।
ਇਸ ਕਰਕੇ ਮੈਨੂੰ ਲੱਗਦਾ ਹੈ ਇਹ ਇੱਕ ਛੇਤੀ ਕੱਚੀ ਪੱਕੀ ਸਕੀਮ ਨੂੰ ਬੜੀ ਜਲਦੀ ਦੇ ਵਿੱਚ, ਕਾਹਲ ਦੇ ਵਿੱਚ ਪੈਨਸ਼ਨ ਦੇ ਫੰਡ ਨੂੰ ਰਿਡਿਊਸ ਕਰਨ ਦੇ ਬਹਾਨਾ ਸਮਝ ਲਓ।
ਹੂੰ
ਔਰ ਦੂਜੀ ਗੱਲ ਇਹ ਕਿ ਕਹਿੰਦੇ ਨੇ ਜਿਹੜੀ ਵੀ ਕੀਪਿੰਗ ਦੀ ਆਰਮੀ ਯੰਗ, ਮੈਂ ਤੁਹਾਨੂੰ ਦੱਸਾਂ ਵੀ ਮੈਂ ਬੀਪੀਟੀ, ਇੱਕ ਸਾਡੇ ਹੁੰਦੇ ਨੇ battle physically physical efficiency test, ਸਾਡੇ ਜਿਹੜੇ ਬੀਪੀਟੀ ਨੇ ਉਹ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਦੀ ਉਮਰ ਤੱਕ ਸੇਮ ਹੈ ਇਹ ਨਹੀਂ ਕਿ ਜੇ ਉੱਨੀ ਸਾਲ ਦਾ ਬੱਚਾ ਹੈ ਤੇ ਉਹ ਬੀਪੀਟੀ ਦੇ ਵਿੱਚ ਜ਼ਿਆਦਾ ਉਹਦੇ ਸਟੈਂਡਰਡ ਅਲੱਗ ਨੇ ਤੇ ਜਿਹੜਾ ਪੱਚੀ ਸਾਲ ਦਾ ਉਹਦੇ ਸਟੈਂਡਰਡ ਅਲੱਗ ਨੇ।
ਜੀ।
ਤੋਂ ਉਹ ਅਠਾਰਾਂ ਤੋਂ ਲੈ ਕੇ ਪੈਂਤੀ ਤੱਕ is equally fit ਔਰ ਇਕੁਅਲੀ ਐਨਰਜੈਟਿਕ ਔਰ ਇਕੁਅਲੀ ਉਹਦੇ ਚੋਂ ਸਭ ਕੁਝ ਉਹ ਹੈ ਜਿਹੜਾ ਤੁਸੀਂ ਯੂਥ ਚਾਹੁੰਦੇ ਹੋ, ਯੰਗ ਚਾਹੁੰਦੇ ਹੋ ਆਦਮੀ, ਉਹ ਯੰਗ ਹੈ ਪੈਂਤੀ ਸਾਲ ਤੱਕ।
ਜੀ।
ਤੋਂ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤਾਂ ਇਹ ਕਹਿਣਾ ਵੀ ਇੱਕ ਆਰਮੀ ਦੇ ਵਿੱਚ ਦੋ ਤਰ੍ਹਾਂ ਦੇ ਸੋਲਜਰ ਕਰਨਾ ਇਹ ਭੇਦਭਾਵ ਹੈ ਇਹਨਾਂ ਸਾਨੂੰ ਇੱਕੋ ਹੀ ਸੋਲਜਰ ਹੋਣਾ ਚਾਹੀਦਾ ਹੈ।
ਜੀ।
ਉਹ ਸੋਲਜਰ ਨੂੰ ਪੂਰੀ ਟ੍ਰੇਨਿੰਗ ਮਿਲੇ, ਉਹਨੂੰ ਉਹਦੇ ਜੋ ਰਿਕੁਆਇਰਡ ਨੇ ਉਹ ਸਾਰੇ ਵੈਪਨ ਸਿਸਟਮ ਸਭ ਕੁਝ ਮਿਲੇ, ਔਰ ਤਾਂ ਕਿ ਸਾਡੇ ਜਿਹੜੇ ਬਾਰਡਰ ਨੇ ਉਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਤਗੜੇ ਹੋ ਕੇ ਡਿਫੈਂਡ ਕਰ ਸਕੀਏ ਔਰ ਕਿਸੇ ਦੀ ਸਾਡੇ ਉੱਤੇ ਪੂਰੀ ਨਜ਼ਰ ਪਾਉਣ ਦੀ ਹਿੰਮਤ ਨਾ ਪਾਏ।
ਕਰਨਲ ਸਾਹਿਬ, ਇੱਥੇ ਇੱਕ ਚੀਜ਼ ਜਿਹੜੀ ਸਮਝਣ ਵਾਲੀ ਹੈਗੀ ਆ, ਪਿਛਲੇ ਦਿਨਾਂ ਦੇ ਵਿੱਚ ਇਹ ਵੀ ਚਰਚਾਵਾਂ ਉਚੇਚੇ ਤੌਰ ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਉਜਾਗਰ ਹੋਈਆਂ ਕਿ ਵੱਡੇ ਪੱਧਰ ਤੇ ਆਰਮੀ, ਤੁਸੀਂ ਵੀ ਥੋੜਾ ਜਿਹਾ ਜ਼ਿਕਰ ਕਰਤਾ ਕਿ ਆਰਮੀ ਦੀ ਨਫਰੀ ਘਟਦੀ ਰਹੀ ਘਟਦੀ ਜਾ ਰਹੀ ਹੈ, ਭਰਤੀ ਵੀ ਘਟਦੀ ਜਾ ਰਹੀ ਹੈ ਭਾਰਤ ਦੇ ਵਿੱਚ। ਕਹਿੰਦੇ ਖਾਸ ਕਰਕੇ ਜਦੋਂ ਅਸੀਂ Punjab ਦੇ ਸ਼ੇਅਰ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਵੀ ਬੜਾ ਕਹਿੰਦੇ ਨੁਕਸਾਨ ਅਸੀਂ ਦੇਖਣ ਦੇ ਵਿੱਚ ਆਇਆ ਹੈਗਾ ਕਿ ਬਹੁਤ ਵੱਡੇ ਪੱਧਰ ਤੇ, ਕਿਉਂਕਿ ਹੁਣ ਯੂਥ ਜਿਹੜਾ ਹੈਗਾ ਉਹ ਵਿਦੇਸ਼ਾਂ ਵੱਲ ਵੀ ਰੁਖ ਕਰ ਗਿਆ ਤੇ ਉਹ ਜਿਹੜੀ ਭਾਵਨਾ ਅੱਗੇ ਹੁੰਦੀ ਸੀ ਕਿ ਦੇਸ਼ ਦੇ ਲਈ ਕੁਝ ਕਰ ਗੁਜ਼ਰਨਾ ਹੈਗਾ ਤਾਂ ਦੇਸ਼ ਦੀ ਭਰਤੀ ਕਰਨੀ ਹੈ, ਇੱਕ ਪਾਸਿਓਂ ਇਧਰੋਂ ਭਾਵਨਾਤਮਕ ਤੌਰ ਤੇ ਵੀ ਕਹਿੰਦੇ ਘਾਟ ਆਈ ਹੈ, ਪਰ ਦੂਜੇ ਪਾਸੇ ਜਿਹੜੀ ਪਰਸੈਂਟੇਜ ਸੀਗੀ ਭਾਰਤ ਦੀ ਫੌਜ ਦੇ ਵਿੱਚ ਪੰਜਾਬੀਆਂ ਦੀ ਖਾਸ ਕਰਕੇ, ਉਹਦੇ ਵਿੱਚ ਵੀ ਕੁਝ ਨੁਕਤੇ ਲਗਾ ਕੇ ਉਹਨੂੰ ਘਟਾ ਦਿੱਤਾ ਗਿਆ ਹੈਗਾ। ਕਹਿੰਦੇ ਕਿ ਅੱਗੇ ਅਠਾਰਾਂ ਫੀਸਦ Punjab ਦੇ ਨੌਜਵਾਨ ਹੁੰਦੇ ਸੀ ਦੇਸ਼ ਦੀ ਆਰਮੀ ਦੇ ਵਿੱਚ, ਹੁਣ ਕਹਿੰਦੇ ਸਿਰਫ ਦੋ ਫੀਸਦ ਰਹਿ ਗਏ ਆ। ਇਹ ਕੁਝ ਅੰਕੜੇ ਜੇ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਦੀਆਂ ਕਚਹਿਰੀਆਂ ਦੇ ਵਿੱਚ ਚੱਲ ਰਹੇ ਸੀ, ਸੁਰਖੀਆਂ ਦੇ ਵਿੱਚ ਚੱਲ ਰਹੇ ਸੀਗੇ, ਕੀ ਇਹ ਅੰਕੜੇ ਦਰੁਸਤ ਨੇ ਕਿ ਇਸੇ ਤਰੀਕੇ ਨਾਲ ਹੋਇਆ ਕਿ Punjab ਦੇ ਅਠਾਰਾਂ ਫੀਸਦੀ ਨੌਜਵਾਨ ਕਿਸੇ ਵੇਲੇ ਭਾਰਤ ਦੀ ਆਰਮੀ ਦੇ ਵਿੱਚ ਹੁੰਦੇ ਸੀ ਤੇ ਹੁਣ ਦੋ ਫੀਸਦ ਉਹ ਇੱਕ ਕੋਟਾ ਫਿਕਸ ਕਰ ਦਿੱਤਾ ਗਿਆ ਹੈਗਾ ਜਾਂ ਨੁਕਸਾਨ ਹੋ ਰਿਹਾ ਹੈਗਾ?
ਦੇਖੋ, ਇਹ ਗਵਰਨਮੈਂਟ ਦੀ ਪਾਲਿਸੀ ਹੈ ਕਿ ਗਵਰਨਮੈਂਟ ਨੇ proportionate to the population of a state, ਜਿੰਨੀ ਪ੍ਰੋਪੋਰਸ਼ਨ ਹੈ ਪਾਪੂਲੇਸ਼ਨ ਦੀ।
ਹੂੰ
ਹੁਣ ਜਿਵੇਂ ਹਿਮਾਚਲ ਹਿਮਾਚਲ ਦੇ ਹਰ ਘਰ ਦਾ ਕੋਈ ਨਾ ਕੋਈ ਬੰਦਾ ਸੋਲਜਰ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਨੂੰ ਪਤਾ ਹੈ ਕਿ ਹਿਮਾਚਲ ਦੇ ਸਾਡੇ ਸੋਲਜਰ ਸਾਡੇ ਕੋਲ ਬਹੁਤ ਆਉਂਦੇ ਨੇ, ਔਰ ਹਿਮਾਚਲ ਦੇ ਇੱਕੀ ਪਰਮਵੀਰ ਚੱਕਰਾਂ ਵਿੱਚੋਂ ਚਾਰ ਪਰਮਵੀਰ ਚੱਕਰਾਂ ਦੇ ਹਿਮਾਚਲ ਨੇ ਲਏ ਹੋਏ ਨੇ।
ਹੂੰ
ਅੱਜ ਤੱਕ ਇੱਕੀ ਪਰਮਵੀਰ ਚੱਕਰ ਮਿਲੇ ਨੇ ਔਰ ਚਾਰ ਜਿਹੜੇ ਨੇ ਉਹ ਹਿਮਾਚਲ ਦੇ ਲੋਕਾਂ ਦੇ, ਕਿਉਂਕਿ ਹਿਮਾਚਲ ਦੇ ਵਿੱਚ ਹਰ ਕੋਈ ਸੋਲਜਰ ਹੈ, ਹਰ ਫੈਮਿਲੀ ਸੋਲਜਰ ਹੈ, ਪਰ ਉੱਥੋਂ ਦੀ ਜਿਹੜੀ ਹੈ ਭਰਤੀ ਉਹ ਬਹੁਤ ਘੱਟ ਹੈ। ਇਸੇ ਤਰ੍ਹਾਂ Punjab ਦੀ ਬੜੀ ਘੱਟ ਗਈ ਹੈ। ਸੋ ਇਹ ਤਾਂ ਇੱਕ ਗਵਰਨਮੈਂਟ ਦੀ ਸਕੀਮ ਹੈ ਜਿਹਨੂੰ ਸ਼ਾਇਦ ਚੈਲੰਜ ਕਰਨਾ ਜਾਂ ਉਹਦੇ ਬਾਰੇ ਕਹਿਣਾ ਮੈਂ ਜ਼ਿਆਦਾ ਨਹੀਂ ਕਹਿ ਸਕਦਾ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ Punjab ਦਾ ਹਿੱਸਾ, ਕਿਉਂਕਿ ਪੰਜਾਬੀਆਂ ਨੇ ਜਿਸ ਤਰੀਕੇ ਨਾਲ ਆਪਣੀ ਕੰਟਰੀਬਿਊਸ਼ਨ ਕੀਤੀ ਹੈ, ਜੋ ਕੁਝ ਉਹਨਾਂ ਨੇ ਸ਼ਹਾਦਤਾਂ ਪਾਈਆਂ ਨੇ, ਸ਼ਾਇਦ ਇੱਕ Punjabi better soldier, good soldier ਬਣ ਸਕਦਾ ਹੈ। ਹੁਣ ਗੁਜਰਾਤ ਦੇ ਵਿੱਚੋਂ ਤੁਹਾਨੂੰ ਸੋਲਜਰ ਨਹੀਂ ਮਿਲਦੇ, ਤੁਸੀਂ ਜਿੰਨੇ ਵੀ ਰੱਖ ਲਓ, ਜਿੰਨੇ ਪਰਸੈਂਟੇਜ ਉੱਥੋਂ ਦੀ ਪਾਪੂਲੇਸ਼ਨ ਜ਼ਿਆਦਾ ਸਾਡੇ ਨਾਲੋਂ, ਉੱਥੋਂ ਦੀ ਪਾਪੂਲੇਸ਼ਨ ਜ਼ਿਆਦਾ ਹੈ ਹਿਮਾਚਲ ਨਾਲੋਂ, ਪਰ ਉੱਥੋਂ ਤੁਹਾਨੂੰ ਸੋਲਜਰ ਮਿਲੇਗਾ ਨਹੀਂ।
ਇਸ ਕਰਕੇ ਇਹ ਕੋਈ ਸਿਸਟਮ ਹੋ ਜਾਏ ਕਿ ਜਿਹੜੇ ਪ੍ਰਦੇਸ਼ ਤੋਂ ਨਹੀਂ ਆ ਮਿਲਦੇ ਜਿਹੜਾ ਉਹਨਾਂ ਦਾ ਕੋਟਾ ਹੈ ਉਹਨੇ ਪ੍ਰੋਪੋਰਸ਼ਨਲ ਸੋਲਜਰ, ਉਹ ਤੁਸੀਂ Punjab ਵਰਗੀ, ਹਿਮਾਚਲ ਵਰਗੀ, ਹਰਿਆਣੇ ਵਰਗੀ ਸਟੇਟ ਨੂੰ ਉਧਰ ਡਾਇਵਰਟ ਕਰ ਦਿਓ।
ਪਰ ਸਰ, ਪਿੱਛੇ ਜੇ ਪਿੱਛੇ ਜੇ ਇਹ ਵੀ ਚਰਚਾਵਾਂ ਚੱਲੀਆਂ ਜਿਹੜੀਆਂ ਮੈਨੂੰ ਲੱਗਦਾ ਕਿ ਹੋ ਸਕਦੀਆਂ ਕਿ ਉਹਨਾਂ ਦੇ ਵਿੱਚ ਕੁਝ ਭੇਦ ਹੋਵੇ, ਕਹਿੰਦੇ ਕਿ ਆਰਮੀ ਦੇ ਵੱਲੋਂ, ਖਾਸ ਕਰਕੇ ਆਰਮੀ ਦੇ ਕੋਈ ਸੀਨੀਅਰ ਆਫੀਸਰ ਸੀਗੇ, ਉਹਨਾਂ ਦੇ ਵੱਲੋਂ ਇਹ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ ਕਿ Punjab ਦੇ ਵਿੱਚ ਸਾਨੂੰ ਉਸ ਕੈਡਰ ਦੇ ਹੁਣ ਉਸ ਮਾਦੇ ਦੇ ਨੌਜਵਾਨ ਮਿਲ ਨਹੀਂ ਰਹੇ ਤੇ ਇਸ ਕਰਕੇ ਸਿੱਖ ਰੈਜੀਮੈਂਟ ਦੇ ਵਿੱਚ ਵੀ ਸਾਨੂੰ ਇਹ ਪਰਮਿਸ਼ਨ ਦਿੱਤੀ ਜਾਵੇ ਕਿ ਅਸੀਂ ਹੋਰ ਸਟੇਟਾਂ ਤੋਂ ਬੰਦੇ ਜਿਹੜੇ ਆ ਉਹ ਭਰਤੀ ਕਰ ਸਕੀਏ। ਤਾਂ ਇਹ ਕੀ ਦਰੁਸਤ ਹੈ ਗੱਲ ਕਿ ਇਹ ਇਹ ਵੱਡੀ ਮਾਰ Punjab ਨੂੰ ਇਸ ਤਰੀਕੇ ਨਾਲ ਵੀ ਹੈਗੀ ਹੈ?
ਇਹ ਗੱਲ ਤਾਂ ਠੀਕ ਹੈ, ਇਹ ਮੰਦਭਾਗੀ ਗੱਲ ਹੈ, ਅਨਫੋਰਚੂਨੇਟ ਗੱਲ ਹੈ ਵੀ ਦੇਖੋ ਨਾ ਤੁਹਾਨੂੰ ਅਫਸਰ ਮਿਲ ਰਹੇ ਨੇ Punjab ਦੇ ਵਿੱਚੋਂ ਜਿਹੜਾ ਜਿਸ ਤਰ੍ਹਾਂ ਦਾ ਸਾਡਾ ਪਹਿਲਾਂ ਹੁੰਦਾ ਸੀ, ਔਰ ਨਾ ਉੱਥੋਂ ਸੋਲਜਰ ਮਿਲਦੇ ਨੇ, ਕਿਉਂਕਿ ਰੋਜ਼ ਸੋਲਜਰ ਜਿਹੜੇ ਸਾਡੇ ਯੂਥ ਜਿਹੜਾ ਤੁਹਾਨੂੰ ਪਤਾ ਉਹਦਾ ਕੀ ਹਾਲ ਹੈ। ਯੂਥ ਜਿਹੜਾ ਜਾਂ ਤੇ ਡਰੱਗਸ ਖਾ ਕੇ ਬੁਰਾ ਹਾਲ ਹੈ ਉਹਨਾਂ ਦਾ, ਨਾ ਉਹਨਾਂ ਦੀ ਸਿਹਤ ਹੈ, ਨਾ ਉਹਨਾਂ ਦੀ ਠੀਕ ਸੋਚ ਹੈ, ਨਾ ਉਹ ਇਮਤਿਹਾਨ ਕਲੀਅਰ ਕਰ ਸਕਦੇ ਨੇ। ਔਰ ਕਿੰਨੇ ਥੋੜੇ ਬੱਚੇ ਨੇ ਜਿਹੜੇ ਮੈਂ ਦੇਖਣਾ ਵੀ ਕਲੀਅਰ ਕਰਦੇ ਨੇ ਸਾਡਾ ਐਨਡੀਏ ਜਾਂ ਸੀਡੀਐਸ ਕਰਨ ਵਾਲੇ ਬੱਚੇ। ਅਸੀਂ ਮੋਹਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਇੰਸਟੀਚਿਊਟ ਹੈ ਇੱਕ, ਜਿੱਥੇ ਅਸੀਂ ਟ੍ਰੇਨ ਕਰਨੇ ਆ ਬੱਚਿਆਂ ਨੂੰ ਐਨਡੀਏ ਵਾਸਤੇ, ਤੇ ਮੈਨੂੰ ਉੱਥੇ ਇੱਕ ਵਾਰੀ ਬੁਲਾਇਆ ਵੀ ਸੀ ਐਜ਼ ਗੈਸਟ ਤੇ ਮੈਂ ਉੱਥੇ ਜਾ ਕੇ ਗੱਲਬਾਤ ਵੀ ਕੀਤੀ। ਕਿੰਨੇ ਘੱਟ ਬੱਚੇ ਰਹਿ ਗਏ ਨੇ ਸਾਡੇ ਕੋਲ। ਕੁਝ ਬੱਚੇ ਜਿਹੜੇ ਨੇ ਉਹ ਕੈਨੇਡਾ ਚਲੇ ਗਏ ਜਾਂ ਦੂਜੇ ਦੇਸ਼ਾਂ ਚਲੇ ਗਏ, ਔਰ ਜਿਹੜੇ ਥੋੜੇ ਬਹੁਤ ਹੈ ਨੇ ਉਹ ਸ਼ਾਇਦ ਉਹ ਓਨੇ ਫਿਟ ਮੈਂਟਲੀ ਤੇ ਫਿਜ਼ੀਕਲੀ ਓਨੇ ਫਿਟ ਵੀ ਨਹੀਂ ਕਿ ਉਹ ਜਿਹੜਾ ਰਿਕੁਆਇਰਮੈਂਟ ਹੈ ਉਹਨੂੰ ਪੂਰੀ ਕਰ ਸਕਣ। ਸੋ ਇਹ ਅਨਫੋਰਚੂਨੇਟ ਸਿਚੁਏਸ਼ਨ ਹੈ ਕਿ Punjab ਦਾ ਹਿੱਸਾ ਕਾਫੀ ਘਟ ਗਿਆ ਹੈ।
ਬੜੀ ਹੈਰਾਨੀ ਹੈ, ਜੇ ਅਠਾਰਾਂ ਫੀਸਦ ਤੋਂ ਤੁਸੀਂ ਕੋਟਾ ਘਟਾ ਕੇ ਦੋ ਫੀਸਦ ਕਰ ਦੋਗੇ ਤਾਂ ਫਿਰ ਬਾਕੀ ਯੂਥ ਕਿੱਥੇ ਜਾਊਗਾ, ਉਹਦੇ ਮਨ ਦੇ ਵਿੱਚ ਕੀ ਚੱਲੂਗਾ, ਇਹਨੂੰ ਲੈ ਕੇ ਵੀ ਸ਼ੰਕੇ ਹੈਗੇ ਨੇ। ਸਰ, ਵੈਸੇ ਜਿੱਦਾਂ ਤੁਸੀਂ ਕੁੱਲ ਮਿਲਾ ਕੇ ਦੱਸ ਰਹੇ ਸੀਗੇ, ਜਿਹੜੀ ਇਹ ਸਥਿਤੀ ਹੈਗੀ ਆ, ਜੇ ਸਰਕਾਰ ਸਦਨ ਦੇ ਅੰਦਰ ਇਹ ਮੰਨਣ ਨੂੰ ਤਿਆਰ ਨਹੀਂ ਹੈਗੀ ਕਿ ਉਹਨਾਂ ਦੀ ਸਕੀਮ ਦੇ ਵਿੱਚ ਕੁਝ ਊਣਤਾਈਆਂ ਨੇ, ਅਸੀਂ ਦਰੁਸਤ ਕਰ ਲਵਾਂਗੇ, ਤਾਂ ਫਿਰ ਹੱਲ ਕੀ ਹੈਗਾ ਇਸ ਘਟਨਾ ਦਾ, ਇਸ ਪੂਰੇ ਮਸਲੇ ਦਾ ਹੱਲ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ?
ਇਹਦਾ ਹੱਲ ਇੱਕੋ ਹੀ ਹੈ, ਜਿਹੜਾ ਹੁਣ ਇਸ ਵੇਲੇ ਦੀ ਗਵਰਨਮੈਂਟ, ਚਾਹੇ ਉਹ ਨਾਇਡੂ ਸਾਹਿਬ ਹੋਣ ਤੇ ਚਾਹੇ ਬਿਹਾਰ ਦੇ ਚੀਫ ਮਿਨਿਸਟਰ ਹੋਣ, ਉਹਨਾਂ ਨੇ ਦੋਨਾਂ ਦਾ ਉਹਨਾਂ ਦੇ ਪੋਲੀਟੀਕਲ ਪ੍ਰੈਸ਼ਰ ਪਏਗਾ, ਕਿਉਂਕਿ ਗਵਰਨਮੈਂਟਾਂ ਜਿਹੜੀਆਂ ਨੇ ਉਦੋਂ ਹੀ ਗੱਲ ਸੁਣਦੀਆਂ ਨੇ ਜਦੋਂ ਉਹਨਾਂ ਨੂੰ ਆਪਣੀ ਗੱਦੀ ਦੇ ਉੱਤੇ ਖਤਰਾ ਲੱਗਦਾ ਹੈ। ਮੋਦੀ ਸਾਹਿਬ ਕੋਲ ਹੋਰ ਕੋਈ ਮੇਰਾ ਖਿਆਲ ਹੈ ਚਾਰਾ ਨਹੀਂ ਕਿ ਜਦੋਂ ਜਿਹੋ ਜਿਹੀ ਆਪੋਜੀਸ਼ਨ ਹੈ ਇਸ ਵੇਲੇ, ਜਿਸ ਤਰ੍ਹਾਂ ਨਾਲ ਰਾਹੁਲ ਗਾਂਧੀ ਇੱਕ ਰੀਇਨਵੈਂਟ ਹੋ ਕੇ ਨਵਾਂ ਬਣ ਕੇ ਲੀਡਰ ਇੱਕ ਆਇਆ ਹੈ, ਔਰ ਜਿਸ ਤਰ੍ਹਾਂ ਉਹ ਪ੍ਰੈਸ਼ਰ ਪਾ ਰਿਹਾ ਔਰ ਪੂਰੇ ਦੇ ਪੂਰੇ ਜਿਹੜੀ ਆਪੋਜੀਸ਼ਨ ਲੱਗੀ ਹੋਈ ਹੈ ਨਾਲ, ਮੈਨੂੰ ਪਤਾ ਹੈ ਕਿ ਨਾਇਡੂ ਸਾਹਿਬ ਜਿਹੜੇ ਨੇ ਔਰ ਦੂਸਰਾ ਸਤੀਸ਼ ਨਿਤੀਸ਼ ਕੁਮਾਰ ਜਿਹੜਾ, ਉਹਨਾਂ ਦੀ ਵੀ ਸੋਚ ਇਸੇ ਤਰਫ ਹੈ ਕਿ ਇਹਨੂੰ ਰਿਵਾਈਜ਼ ਕੀਤਾ ਜਾਏ, ਔਰ ਮੈਨੂੰ ਲੱਗਦਾ ਹੈ ਕਿ ਬੜੀ ਛੇਤੀ ਇਹ ਸਕੀਮ ਸਕ੍ਰੈਪ ਤੇ ਨਹੀਂ ਹੋਏਗੀ, ਕਿਉਂਕਿ ਗਵਰਨਮੈਂਟ ਨੇ ਹੁਣ ਇੱਕ ਕਿਸਮ ਦਾ ਉਹ ਮੁੱਦਾ ਬਣਾ ਲਿਆ ਕਿ ਉਹਨਾਂ ਦੇ ਨੱਕ ਦਾ ਮੁੱਦਾ ਹੈ ਜਾਂ ਕੁਝ।
ਜੀ
ਹੁਣ ਉਹਦੇ ਵਿੱਚ ਇੰਪਰੂਵਮੈਂਟ ਜ਼ਰੂਰ ਹੋਣਗੀਆਂ। ਹੋ ਸਕਦਾ ਚਾਰ ਸਾਲ ਦੀ ਬਜਾਏ ਪੰਜ ਸਾਲ ਦਿੱਤਾ ਜਾਏ, ਐਕਸ ਸਰਵਿਸਮੈਨ ਦਾ ਉਹਨਾਂ ਨੂੰ ਉਹ ਵੀ ਦਰਜਾ ਵੀ ਦਿੱਤਾ ਜਾਏ, ਸ਼ਹੀਦ ਦਾ ਵੀ ਦਰਜਾ। ਇਹੋ ਜਿਹੀਆਂ ਚੀਜ਼ਾਂ ਮੈਂ ਸੋਚਦਾ ਕਿ ਅਗਲੇ ਕੁਝ ਮਹੀਨਿਆਂ ਦੇ ਵਿੱਚ ਜ਼ਰੂਰ ਪੋਜ਼ਿਟਿਵ ਅਗਨੀਵੀਰਾਂ ਵਾਸਤੇ ਆਉਣਗੀਆਂ।
ਚੀਮਾ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤਾਂ ਅਸੀਂ ਗੱਲਬਾਤ ਕਰ ਰਹੇ ਸੀਗੇ ਕਰਨਲ, ਕਿਉਂਕਿ ਉਚੇਚੇ ਤੌਰ ਤੇ ਬੜਾ ਕਰਨਲ ਸਾਹਿਬ ਨੇ ਦੱਸਿਆ ਹੈਗਾ ਕਿ ਕਿਸ ਤਰੀਕੇ ਨਾਲ ਜਿਹੜੀਆਂ ਚੀਜ਼ਾਂ ਨੇ ਸੰਵਿਧਾਨਕ ਤੌਰ ਤੇ ਕਿਸ ਤਰੀਕੇ ਨਾਲ ਉਹਨਾਂ ਦੀ ਮਾਨਤਾ ਹੈਗੀ ਹੈ, ਤਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਸੰਪੂਰਨ ਤੌਰ ਤੇ ਕਰਨਾ ਚਾਹੀਦਾ ਹੈਗਾ। ਜਿਸ ਤਰੀਕੇ ਨਾਲ ਅਸੀਂ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਰ ਰਹੇ ਸੀ ਕਿ ਜੇ ਉਹ ਵਿਅਕਤੀ ਸੰਵਿਧਾਨਕ ਤੌਰ ਤੇ ਚੁਣਿਆ ਗਿਆ ਹੈਗਾ ਤਾਂ ਉਹਨੂੰ ਆਪਣੇ ਹਲਕੇ ਦੇ ਵਿੱਚ ਜਾਣ ਦੇਣਾ ਚਾਹੀਦਾ ਸੀ। ਹਾਲਾਂਕਿ ਜੇ ਤੁਸੀਂ ਹਦਾਇਤਾਂ ਲਾਈਆਂ ਹੋਈਆਂ ਨੇ, ਕੁਝ ਕੰਡੀਸ਼ਨਾਂ ਲਾਈਆਂ ਹੋਈਆਂ ਨੇ, ਉਹ ਭਾਵੇਂ ਬਰਕਰਾਰ ਰੱਖਦੇ, ਪਰ ਇਸ ਤਰੀਕੇ ਦਾ ਵਤੀਰਾ ਨਹੀਂ ਹੋਣਾ ਚਾਹੀਦਾ ਸੀ। ਦੂਜੇ ਪਾਸੇ ਖਾਸ ਕਰਕੇ ਇਹ ਅਗਨੀਵੀਰਾਂ ਵਾਲਾ ਜਿਹੜਾ ਮਸਲਾ ਉਲਝਿਆ ਹੋਇਆ ਹੈਗਾ, ਇਹ ਬੜਾ ਚਿੰਤਾ ਕਰਨ ਵਾਲਾ ਵਿਸ਼ਾ ਹੈਗਾ। ਫਿਲਹਾਲ ਦੇਖਣਾ ਹੋਵੇਗਾ, ਜਿਵੇਂ ਚੀਮਾ ਸਾਹਿਬ ਕਹਿ ਕੇ ਗਏ ਅਖੀਰ ਤੇ ਕਿ ਜਿਹੜੀਆਂ ਭਾਈਵਾਲ ਪਾਰਟੀਆਂ ਨੇ, ਟੀਡੀਪੀ ਦਾ ਅਸੀਂ ਜ਼ਿਕਰ ਕਰ ਲਈਏ ਜਾਂ ਦੂਜੀ ਨਿਤਿਸ਼ ਕੁਮਾਰ ਹੋਰਾਂ ਦਾ ਜ਼ਿਕਰ ਕਰ ਲਈਏ, ਜੇ ਉਹ ਥੋੜ੍ਹਾ ਬਹੁਤਾ ਧਿਆਨ ਦੇਣ ਤਾਂ ਸ਼ਾਇਦ ਇਸ ਪੂਰੀ ਸਕੀਮ ਦੇ ਵਿੱਚ ਕੁਝ ਚੰਗੇ ਬਦਲਾਅ ਹੋ ਸਕਦੇ ਨੇ, ਜਿਹੜੀਆਂ ਊਣਤਾਈਆਂ ਰੱਖੀਆਂ ਗਈਆਂ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ ਹੈਗਾ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਇਸ ਤੁਹਾਡੇ ਤੋਂ ਅੱਗੇ ਲੈਣੀ ਹੈ। ਬਹੁਤ ਬਹੁਤ ਧੰਨਵਾਦ।